मोगा के पिंडोट चढ़त कौर सिद्धू ने एनआरआई होने के बावजूद सवरगीयादार गुरदयालरगी सरदारनी ज्ञान कौर की याद समूह परिवार वालों गुरु लाइब्रेरी बनवा के पिंड वाले हवाले की जिसका उदघाटन करने विशेष तौर पर एमएलए मनजीत बिलासपुरी पहुंचे जिथे परिवार वालों पिंड वास वालों का धनवाद किया गया एमएलए मनजीत बिलासपुरी ने भी एनआरआई पैण्ड इस उपराले को देखते हुए बहुत बहुत धन्यवाद किया कहना है कि पंजाब सरकार भी सिक्ख्या मर्यादा को उचा चकनी मां बोली बचाने नशियां दरियां ठल पाने पूरी कोशिश कर रही है इस एन आर आई भैंड ने इस स्कूल में लाइब्रेरी और किताबा देके एक मिसाल कायम की है अलाघा करते हाँ गल करिए पेंड वाल पिंड वालों भी बहुत खुशी की लहर फैली हुई है इस मानी धी ने पेंड वास्ते जो उपराला किया है हर पास इस चर्चे हैं हर टाइम टाइम से एन आर आई भरावान वालों पिंड वास मदद की जाती है असी पेंड वासी अमल वालों इन्हों का बहुत बहुत धनवाद करते हाँ तो आप हजदुपानी रिपोर्ट ਦੇਖੋ ਜੀ ਸਮਾਜ ਦੇ ਵਿੱਚ ਸਭ ਤੋਂ ਮੋਢੀਆਂ ਜਿਹੜੀਆਂ ਲੋੜਾਂ ਨੇ ਉਹ ਦੋ ਨੇ ਸਿਹਤ ਤੇ ਸਿੱਖਿਆ ਪੰਜਾਬ ਸਰਕਾਰ ਦੋਨਾਂ ਹੀ ਸਿਹਤ ਤੇ ਸਿੱਖਿਆ ਤੇ ਬੜੀ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਆ ਬਾਕੀ ਨੇ ਐਨ ਆਰ ਆਈ ਪਰਿਵਾਰ ਨੇ ਇੱਕ ਲਾਇਬ੍ਰੇਰੀ ਬਣਾਉਣ ਦਾ ਇੱਕ ਵਧੀਆ ਪਹਲਾ ਕੀਤਾ ਮੈਂ ਸਮਝਦਾ ਵੀ ਇੱਕ ਸਭ ਤੋਂ ਵੱਡਾ ਉਤਮ ਦਾਨ ਆ ਔਰ ਮੈਂ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ ਸਕੂਲ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਉਹਨਾਂ ਦਾ ਉਚਿਤੇ ਤੌਰ ਤੇ ਮੈਂ ਧੰਨਵਾਦ ਕਰਦਾ ਹਾਂ ਲਾਇਬ੍ਰੇਰੀ ਦਾਨ ਦਿੱਤੀ ਹੈ ਕਿਤਾਬਾਂ ਨਾਲ ਬੱਚਿਆਂ ਨੂੰ ਜੋੜਿਆ ਗਿਆ ਨਸ਼ੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਸਰਕਾਰ ਵੀ ਨਸ਼ੇ ਨੂੰ ਵੀ ਥੱਲ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੀ ਮੈਸੇਜ ਦੇਵੋਗੇ ਜਿਹੜੇ ਨਸ਼ੇ ਆ ਇੱਕ ਬਹੁਤ ਵੱਡਾ ਇਹ ਕੋੜ ਆ ਤੇ ਜਿਹੜੇ ਇਹ ਨਸ਼ਾ ਇਹਨਾਂ ਨੂੰ ਖਤਮ ਕਰਨਾ ਬਹੁਤ ਜ਼ਰੂਰਤ ਆ ਸਮੇਂ ਦੀ ਕਿਉਂਕਿ ਸਾਡੀ ਨੌਜਵਾਨੀ ਉਹ ਨਸ਼ਿਆਂ ਦੇ ਵਿੱਚ ਦਿਨ-ਬਦਨ ਗਰਕ ਰਹੀ ਹੈ ਪੰਜਾਬ ਸਰਕਾਰ ਬੜੀ ਸਖਤੀ ਦੇ ਨਾਲ ਇਹਨੂੰ ਲੈ ਰਹੀ ਹੈ ਤੇ ਇਹਨੂੰ ਅਸੀਂ ਸਮਾਪਤ ਕਰਕੇ ਹਟਾਗੇ ਜਿੰਨੀ ਦੇਰ ਤੱਕ ਨਸ਼ੇ ਮੁੱਕਦੇ ਨਹੀਂ ਅਸੀਂ ਉਨੀ ਦੇ ਟੈਕੇ ਨਹੀਂ ਬਿਠਾਂਗੇ ਬਾਕੀ ਜਿਹੜੀ ਇਹ ਲਾਇਬ੍ਰੇਰੀ ਬਣਾਈ ਹੈ ਜਦੋਂ ਬੱਚੇ ਕਿਤਾਬਾਂ ਨਾਲ ਜੁੜਨਗੇ ਆਟੋਮੈਟਿਕਲੀ ਨਸ਼ਿਆਂ ਤੋਂ ਵੀ ਦੂਰ ਹੋਣਗੇ ਵੈਗਰੀ ਜੀ ਦਾ ਖਾਲਸਾ ਵੈਗਰੀ ਜੀ ਦਾ ਫਤਿਹ ਮੇਰਾ ਪੂਰਾ ਨਾਮ ਸਿਕੰਜੇਂਦਰ ਕਰ ਸਿੱਧੂ ਹੈ ਜੀ ਕੋ ਜੀ ਤੁਹਾਨੂੰ ਕਿਤਾਬਾਂ ਲਿਖਣ ਦਾ ਸ਼ੌਂਕ ਕਦੋਂ ਤੋਂ ਪਿਆ ਮੈਂ 8ਵੀਂ ਕਲਾਸ ਤੋਂ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ ਪਹਿਲਾਂ ਪਾਪਾ ਜੀ ਘਰ ਵੀ ਬਹੁਤ ਲਖਾਈ ਕਰਾਉਂਦੇ ਸੀ 5ਵੀਂ ਕਲਾਸ ਵਿੱਚ ਮੈਂ ਸੁੰਦਰ ਲਖਾਈ ਮੁਕਾਬਲੇ ਵਿੱਚ ਜਿੱਤੂ ਰਹੀ ਤੇ ਬਾਅਦ ਵਿੱਚ ਜਦੋਂ ਮੈਂ ਬਾਹਰ ਚਲੀ ਗਈ ਤੇ ਚਿੱਠੀਆਂ ਦਾ ਕਾਫੀ ਆਦਾਨ ਪ੍ਰਦਾਨ ਰਿਹਾ ਤੋ ਇਸ ਕਰਕੇ ਮੈਨੂੰ ਲਿਖਣ ਦਾ ਸ਼ੁਰੂ ਤੋਂ ਸ਼ੌਂਕ ਸੀ ਮੈਂ ਡੇਲੀ ਲਿਖਦੀ ਲਿਖਦੀ ਫਿਰ ਜਦੋਂ ਕਾਫੀ ਇਕੱਠਾ ਹੋ ਗਿਆ ਮੈਂ papa ji ਨਾਲ ਸਲਾਹ ਕੀਤੀ ਤੇ papa ji ਕਹਿੰਦੇ ਇਹਨੂੰ ਹੁਣ ਪ੍ਰਕਾਸ਼ਿਤ ਕਰਾ ਦੇਣਾ ਚਾਹੀਦਾ ਕਿਹੜੀ ਕਿਹੜੀ ਕਿਤਾਬ ਤੁਸੀਂ ਲਿਖੀ ਹੈ ਜੀ ਹੁਣ ਮੇਰੀ ਪਹਿਲੀ ਕਿਤਾਬ ਜ਼ਿੰਦਗੀ ਦੀ ਪੈਂਤੀ ਜਿਸ ਵਿੱਚ ਊੜੇ ਆੜੇ ਤੋਂ ਲੈ ਕੇ ਰਾੜੇ ਤੱਕ ਵਰਨਣਾ ਇਹ ਊੜਾ ਊਠ ਤੱਕ ਸੀਮਿਤ ਨਹੀਂ ਸੀ ਇਹ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਪੜਨ ਲਈ ਵੀ ਊੜਾ ਅਠ ਸਵੇਰੇ ਉੱਠ ਕੇ ਉਸ ਮਨ ਨੂੰ ਆਖ ਆੜਾ ਆਖ ਇੱਕ ਤੇ ਭਰੋਸਾ ਰੱਖ ਇਹ ਮੈਂ ਜ਼ਿੰਦਗੀ ਦੀ ਪੈਂਤੀ ਇਸ ਵਰਨ ਲਿਖੀ ਦੂਜੀ ਕਿਤਾਬ ਮੇਰੀ ਮਨ ਦੀ ਆਖਾ ਜੋ ਮੇਰੇ ਨਿੱਜੀ ਵਿਚਾਰ ਨੇ ਜਾਂ ਮੇਰਾ ਉਧਰ ਲਗ ਐਕਸਪੀਰੀਅੰਸ ਜਾਂ ਇਧਰ ਲਗ ਐਕਸਪੀਰੀਅੰਸ ਦੋਨਾਂ ਦਾ ਮਿਸ਼ਨ ਹੈ ਮੰਨ ਦੀ ਆਸ ਤੁਸੀਂ ਬੋਲਿਓ ਕੀ ਉਹਦੇ ਚ ਜਿਹੜੀ ਜਿਹੜੇ ਪੜਨ ਦੇ ਵਿੱਚ ਅਗਲੇ ਜ਼ਰੂਰੀ ਪੜਿਆ ਜਾਵੇ ਕੀ ਉਹ ਚ ਸਾਰਾ ਨਿਚੋੜ ਹੈ ਮੰਨ ਦੀ ਆਖੋ ਉਹਦੇ ਵਿੱਚ ਮੇਰਾ ਹੈ ਮੇਰੇ ਆਪਣੇ ਵਿਚਾਰ ਹੈ ਕਿ ਮੈਂ ਕੀ ਕੀ ਸੋਚਿਆ ਜਿਵੇਂ ਮੈਂ ਦੋਨਾਂ ਪੰਜਾਬ ਤੋਂ ਜਦੋਂ ਕੈਨੇਡਾ ਗਈ ਤੋਂ ਵਿੱਚ ਕੀ ਅੰਤਰ ਸੀ ਜਾਂ ਮੈਂ ਕੀ ਮਹਿਸੂਸ ਕੀਤਾ ਕਿ ਮੇਰਾ ਜਿਹੜਾ ਮੇਰਾ ਪਛੋਕੜ ਕੀ ਆ ਜਾਂ ਵੈਸਟਰਨ ਸਟਾਈਲ ਮੈਂ ਦੋਨਾਂ ਵਿੱਚ ਵਿਚਰਦੀ ਹੋਈ ਆਪਣੀਆਂ ਜੜਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਸ ਕਿਹਾ ਜਾਂਦਾ ਹੈ ਜਿਹੜਾ ਜੜਾਂ ਨਾਲ ਜੁੜਿਆ ਹੁੰਦਾ ਹੈ ਪਰ ਫੁੱਲ ਹਮੇਸ਼ਾ ਉੱਥੇ ਹੀ ਹੁੰਦੇ ਹੈ ਤੇ ਮੇਰੀ ਤੇਜੀ ਕਿਤਾਬ ਆਈ ਵਾਹਿਗੁਰੂ ਤੇਰਾ ਸ਼ੁਕਰ ਜੋ ਕਿ ਲਾਈਕ ਹਰ ਇੱਕ ਚੀਜ਼ ਦਾ ਸ਼ੁਕਰਾਨਾ ਕੀਤਾ ਜਾਂਦਾ ਸੀ ਜਿਵੇਂ ਪਾਪਾ ਜੀ ਨੇ ਛੋਟੀ ਉਮਰ ਵਿੱਚ ਹੀ ਸਿਖਾ ਦਿੱਤਾ ਸੀ ਕਿ ਸ਼ੁਕਰਾਨਾ ਕਰਨਾ ਜ਼ਰੂਰੀ ਹੈ ਜਦੋਂ ਅਸੀਂ ਰੋਟੀ ਖਾਂਦੇ ਸੀ ਤੇ ਪਾਪਾ ਜੀ ਕਹਿੰਦੇ ਸੀ ਵੀ ਕਹਿਣਾ ਦੋ ਟਾਈਮ ਇਹ ਸਭ ਨੂੰ ਜੇ ਵੀ ਪ੍ਰਮਾਤਮਾ ਸ਼ੁਕਰ ਹੈ ਫਿਰ ਮੈਂ ਕਈ ਵਾਰੀ ਕਹਿ ਦਿੰਦੀ ਸੀ ਛੋਟੀ ਕਰਕੇ ਵੀ ਸਾਨੂੰ ਤਿੰਨ ਟਾਈਮ ਦੇ ਹੀ ਅਸੀਂ ਲੰਚ ਵੀ ਕਰਦੇ ਆ ਇਦਾਂ ਕਰਦੇ ਕਰਦੇ ਫਿਰ ਜਦੋਂ ਮੈਂ ਅੱਧਰ ਗਈ ਸਾਡੇ ਇੱਕ ਥੈਂਕਸ ਗਿਵਿੰਗ ਡੇ ਮਨਾਉਂਦੇ ਆ ਉੱਥੇ ਵੀ ਫਿਰ ਬੱਚਿਆਂ ਨੂੰ ਸਿਰਫ ਇਹੀ ਸੀਗਾ ਬੇ ਸ਼ਕਰਾਨਾ ਟੌイズ ਦਾ ਕਰਤਾ ਕਰਤਾ ਜਾਂ ਥੋੜਾ ਥੋੜੀ ਮੋਟੀ ਚੀਜ਼ ਦਾ ਫਿਰ ਸਾਡੇ ਫੈਮਿਲੀ ਡਿਨਰ ਹੁੰਦੇ ਤੇ ਇਹੀ ਵਾਰਤਾਲਾਪ ਹੁੰਦਾ ਜਲਦੀ ਪਰ ਮੈਂ ਹਮੇਸ਼ਾ ਸੋਚਦੀ ਕਿ ਘਰ ਤਾਂ ਅਸੀਂ ਬਣਾ ਲਿਆ ਪਰ ਧਰਤੀ ਕਿੱਥੋਂ ਆਈ ਲੈਂਡ ਕਿੱਥੋਂ ਆਈ ਪਾਣੀ ਕਿਨੇ ਦਿੱਤਾ ਫਿਰ ਕੋਵਿਡ ਦੌਰਾਨ ਅਸੀਂ ਆਕਸੀਜਨ ਦੀ ਘਾਟ ਕਰਨ ਜਦੋਂ ਪਤਾ ਚੱਲਿਆ ਕਿ ਬੰਦੇ ਵੈਂਟੀਲੇਸ਼ਨ ਕਰਕੇ ਵੀ ਮਰ ਰਹੇ ਪਰ ਅਸੀਂ ਉਸ ਬਾਰੇ ਕਦੇ ਨਹੀਂ ਸੋਚਿਆ ਜੋ ਲਗਾਤਾਰ ਸਾਨੂੰ ਮਿਲ ਰਹੀ ਅਸੀਂ ਦਾ ਸ਼ੁਕਰਾਨਾ ਕਰਨਾਂ ਕਦੇ ਨਹੀਂ ਕਰਦੇ ਸੋ ਇਹ ਮੇਰੀਆਂ ਦੋ ਕਿਤਾਬਾਂਆਂ ਵਾਗਿਰ ਉਤੇਰਾ ਸ਼ੁਕਰ ਤੇ ਇੰਗਲਿਸ਼ ਥੈਂਕ ਯੂ ਵੰਡਰਫੁਲ ਟੀਚਰ ਜਿਹੜਾ ਕਿ ਯੂਨੀਵਰਸਲ ਮੈਸੇਜ ਹੈ ਕਿ ਸਾਨੂੰ ਸ਼ੁਕਰਾਨਾ ਜਰੂਰ ਕਰਨਾ ਚਾਹੀਦਾ ਦਾ ਗ੍ਰੈਟੀਟਿਊਡ ਐਟੀਟਿਊਡ ਇਨ ਲਿਫਟ ਡਿਟਰਮਨ ਜਰ ਲਾਈਫ ਲੈਂਡਿੰਗ ਫੋਂ ਤੁਹਾਡੀ ਅਗਲੀ ਸੋਚ ਦੀ ਕਿਤਾਬ ਕਿਹੜੀ ਆ ਰਹੀ ਹੈ ਐ ਮੇਰੀ ਅਗਲੀ ਕਿਤਾਬ ਆ ਰਹੀ ਹੈ ਮੰਦੀ ਅੱਖ ਭਾਗ ਦੁਜਰ ਜਿਸ ਵਿੱਚ ਫਿਰ ਮੇਰੇ ਨਿੱਜੀ ਵਿਚਾਰ ਨੇ ਮੇਰਾ ਡੇਲੀ ਜਰਨਲ ਹੈ ਤੇ ਦੂਜੀ ਕਿਤਾਬ ਆ ਰਹੀ ਹੈ ਯਾ ਸੋਚ ਦਸਨੇ ਜੋ ਪਾਪਾ ਜੀ ਦੀਆਂ ਗੱਲਾਂ ਦਾ ਵਰਣਨ ਹੋਵੇਗਾ ਤੇ ਉਹਦੇ ਵਿੱਚ ਸਿਰਫ ਉਹਨਾਂ ਦੀਆਂ ਦਸਿਆ ਜਾਂ ਕਈਆਂ ਗੱਲਾਂ ਜੋ ਸਾਨੂੰ ਸੁਨੇਹ ਦਿੱਤੇ ਉਹਨਾਂ ਦੀ ਸੋਚ ਦਸਨੇ ਹੈ ਮੈਂ ਘਰ ਘਰ ਪਹੁੰਚਾਂਗੀ ਤੁਸੀਂ ਚਾਰ ਕਿਤਾਬਾਂ ਲਿਖੀਆਂ ਆਪਦੇ ਮਨ ਦੀ ਸੋਚ ਦੇ ਨਾਮ ਅਭੀ ਮੰਨ ਤੇ ਸੋਚੋ ਕੁਛ ਸ਼ਬਦ ਪੜਨਾ ਚਾਹੋਗੇ ਬਸ ਵਸਨਾ ਚਾਹੋਗੇ ਦਰਸ਼ਕਾਂ ਮੇਰੀ ਮੰਨ ਦੀ ਸੋਚ ਇਹ ਹੈ ਕਿ ਇਨਸਾਨ ਲੇਕਿਨ ਸਾਨੂੰ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਕਿਉਂਕਿ ਜਿਹੜੇ ਪਰਪਸ ਨਾਲ ਇਨਸਾਨ ਦਾ ਜਨਮ ਹੋਇਆ ਉਹ ਕਿਸੇ ਪਰਪਸ ਨਾਲ ਧਰਤੀ ਤੇ ਆਇਆ ਉਸ ਪਰਪਸ ਨੂੰ ਸਮਝਣ ਲਈ ਉਸ ਪਰਪਸ ਨੂੰ ਪੂਰਾ ਕਰਨ ਲਈ ਸਾਨੂੰ ਹਰ ਹੇਲੇ ਜ਼ਿੰਮੇਵਾਰੀ ਲੈਣੀ ਚਾਹੀਦੀ ਲਾਇਬ੍ਰੇਰੀ ਲਵਸ ਬਹੁਤ ਵੱਡਾ ਹੈ ਇਸ ਨੂੰ ਤੁਸੀਂ ਛੋਟੇ ਸਮਝਾਂ ਦੇ ਵਿੱਚ ਇੱਕ ਨਾਮ ਦਿੱਤਾ ਕੀ ਹੈ ਉਹ ਨਾਮ ਆ ਲਾਇਬ੍ਰੇਰੀ ਵਿੱਚ ਮੇਰਾ ਹੈ ਜਦੋਂ ਕਿਤਾਬ ਨਾਲ ਬੰਦਾ ਜੁੜਦਾ ਹੈ ਕਿਉਂਕਿ ਕਿਤਾਬ ਸਾਨੂੰ ਇੱਕ ਜਿੱਦਾਂ ਸਭ ਤੋਂ ਲੌਇਲ ਤੁਹਾਡਾ ਫਰੈਂਡ ਹੁੰਦੀ ਹੈ ਤੁਹਾਨੂੰ ਯਾਤਰਾ ਕਰਾ ਦਿੰਦੀ ਹੈ ਇਸ ਲਈ ਮੈਂ ਕਹਿੰਨੀ ਵੀ ਜਿੱਦਾਂ ਮੈਂ ਸੋਚਦੀ ਨਹੀਂ ਵੀ ਘਰ-ਘਰ ਲਾਇਬ੍ਰੇਰੀ ਬਣ ਜਾ ਪੈਂਡ ਪੈਂਡ ਮੈਂ ਕਹਿੰਨੀ ਪੈਂਡ ਪੈਂਡ ਸ਼ਹਿਰ-ਸ਼ਹਿਰ ਨਹੀਂ ਘਰ-ਘਰ ਲਾਇਬ੍ਰੇਰੀ ਹੋਣੀ ਚਾਹੀਦੀ ਇਸ ਲਾਇਬ੍ਰੇਰੀ ਦਾ ਕੀ ਨਾਮ ਰੱਖਿਆ ਗਿਆ ਤੇ ਕੀ ਸੋਚ ਕੇ ਰੱਖਿਆ ਗਿਆ ਇਸ ਲਾਇਬ੍ਰੇਰੀ ਦਾ ਨਾਮ ਦੋ ਸ਼ਬਦ ਹੈ ਜੋ ਕਿ ਗੁਰਬਾਣੀ ਵਿੱਚ ਆਮ ਆਉਂਦੇ ਹਨ ਗੁਰ ਤੇ ਗਿਆਨ ਤੇ ਇਹ ਦੂਜੇ ਨਾਲ ਮੇਰੇ ਮਾਤਾ ਪਿਤਾ ਦੇ ਨਾਮ ਨਾਲ ਵੀ ਸੰਬੰਧਿਤ ਹੈ ਪਾਪਾ ਜੀ ਦੇ ਨਾਮ ਸੋਬੇਦਾਰ ਗੁਰਦਿਆਲ ਸਿੰਘ ਅਤੇ ਮਾਤਾ ਜੀ ਦਾ ਨਾਮ ਸਰਦਾਰਨੀ ਗਿਆਨਕੌਰ ਹੁਣ ਕਰਕੇ ਸੀ ਦੋਨਾਂ ਦੇ ਅੱਖਰਾਂ ਦੇ ਨਾਮ ਜੋੜ ਕੇ ਰੱਖਿਆ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਮ ਭੋਲੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹਨੀ ਹੈ ਪੜੋ ਲਿਖੋ ਸਿੱਖੋ ਹਾਂਜੀ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਪਹਿਲਾਂ ਵੀ ਸਾਡੇ ਐਨਆਈ ਵੀਰਾਂ ਨੇ ਖੇਡਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਉਸ ਤੋਂ ਬਾਅਦ ਜੋ ਵੀ ਸਾਡਾ ਐਨਆਈ ਵੀਰ ਆ ਜੋ ਵੀ ਪਿੰਡ ਨੂੰ ਜ਼ਰੂਰਦ ਦਿੰਦੀਆਂ ਪੂਰੀਆਂ ਕਰਦੇ ਆ ਤੇ ਔਰ ਭੈਣ ਸੁਖਜਿੰਦਰ ਕੌਰ ਨੇ ਜਿਹੜਾ ਉਪਰਾਲਾ ਕੀਤਾ ਸਾਡੇ ਪਿੰਡ ਦੀ ਲਾਇਬ੍ਰੇਰੀ ਖੋਲਣ ਦਾ ਤਾਂ ਇਹਦਾ ਮੈਂ ਬਹੁਤ-ਬਹੁਤ ਪਹਿਲਾਂ ਧੰਨਵਾਦ ਕਰਦਾ ਕਿਉਂਕਿ ਐਨਆਈ ਹੋਣ ਦੇ ਨਾਤੇ ਹਰ ਪਿੰਡ ਦਾ ਸਾਡਾ ਵਾਸੀ ਜਿਹੜਾ ਪਿੰਡ ਦੇ ਨਾਲ ਜੁੜਿਆ ਰਹਿੰਦਾ ਔਰ ਜੁੜਨਾ ਚਾਹੁੰਦੇ ਆ ਤੇ ਜੁੜੇ ਹੋਏ ਹੈ ਔਰ ਮੈਂ ਜਿਹੜੀ ਇਹਨਾਂ ਨੇ ਐਨਆਈ ਵੀਰਾਂ ਨੇ ਅੱਜ ਇੰਨੀ ਬਿਲਡਿੰਗ ਪਾ ਕੇ ਨਾਲ ਕਿਤਾਬਾਂ ਬੁਕਸਾਂ ਦਿੱਤੀਆਂ ਸਾਡੇ ਲਾਇਬ੍ਰੇਰੀ ਚ ਔਰ ਇਹ ਲਾਇਬ੍ਰੇਰੀ ਬਣਾ ਕੇ ਇਹਨਾਂ ਨੇ ਚਲੇ ਜਾਣਾ ਇਹਦੀ ਜ਼ਿੰਮੇਵਾਰੀ ਸਾਡੀ ਸਮੁੱਚੀ ਪੰਚਾਇਤ ਦੀ ਸਮੁੱਚੇ ਪਿੰਡ ਵਾਸੀਆਂ ਦੀ ਹੈ ਔਰ ਮੈਂ ਵਾਦਾ ਵੀ ਕਰਦਾ ਇਹ ਭੈਣ ਜੀਆ ਨਾ ਵੀ ਇਹ ਲਾਇਬ੍ਰੇਰੀ ਅੱਗੇ ਵਧੂਗੀ ਘਟੂਗੀ ਨਹੀਂ ਕਿਉਂਕਿ ਐਨਆਈਵੀਰ ਸਾਡੇ ਦੂਜੇ ਵੀ ਜਦੋਂ ਵੀ ਅਸੀਂ ਕੋਈ ਕੰਮ ਵਾਸਤੇ ਫੋਨ ਕਰਦੇ ਆਂ ਤੇ ਸਾਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੰਦੇ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋੜਾਂਗੇ ਨਾਲ ਅਸੀਂ ਬੱਚਿਆਂ ਦੀ ਡਿਊਟੀ ਲਾਵਾਂਗੇ ਵੀ ਉੱਥੋਂ ਚੱਲ ਕੇ ਕਿਤਾਬਾਂ ਲਓ ਅਸੀਂ ਖੁਦ ਕਿਤਾਬਾਂ ਹੋਰ ਪ੍ਰੋਵਾਈਡ ਵੀ ਨਾਲ ਕਰਾਂਗੇ ਅਸੀਂ ਤਾਂ ਪਹਿਲਾਂ ਵੀ ਅਪੀਲ ਕਰਦੇ ਆ ਕਿ ਨਸ਼ਿਆਂ ਨੂੰ ਛੱਡੋ ਮੋਬਾਈਲ ਨੂੰ ਛੱਡੋ ਗੇਮਾਂ 'ਚ ਆਓ ਕਿਤਾਬਾਂ ਪੜੋ ਜਿਹੜੀ ਸਾਨੂੰ ਬੁੱਕਸ ਨੇ ਲਿਟਰੇਚਰ ਨਾਲ ਲੜ ਕੇ ਅਸੀਂ ਪੜ੍ਹ ਕੇ ਜਿਹੜੀ ਜਾਣਕਾਰੀ ਉਹ ਨਹੀਂ ਸਾਨੂੰ ਮੋਬਾਈਲਾਂ ਤੋਂ ਥੋੜੋ ਮਿਲਦੀ ਹੈ ਜੀ ਇਹਨਾਂ 'ਚ ਸਾਡਾ ਪੁਰਾਣਾ ਸੱਭਿਆਚਾਰ ਆ ਸਾਰਾ ਕੁਝ ਹੈ ਇੱਥੇ ਲੜਾਈ ਪੜਾਈ ਨਹੀਂ ਕੋਈ ਪਾਰਟੀ ਬਾਜੀ ਨਹੀਂ ਇਹ ਸਾਡੀ ਜਾਨੀ ਕਿ ਇੱਕ ਸਾਰੇ ਪਿੰਡਾਂ ਨਾਲੋਂ ਵੱਖਰੀ ਹੈਗੀ ਇਹ ਚੀਜ਼ ਇਹ ਜਿਵੇਂ ਪੰਜਾਬ ਸਰਕਾਰ ਦੀ ਸਿੱਖਿਆ ਦੇ ਬੁਨਿਆਦ ਤੋਂ ਉੱਚਾ ਚੱਕਣ ਦੀ ਕੋਸ਼ਿਸ਼ ਕਰ ਰਹੀ ਹੈ ਐਨਆਰਆਈ ਵੀ ਕੋਸ਼ਿਸ਼ ਕਰ ਰਹੇ ਆ ਹਾਂਜੀ ਕੀ ਮੈਸੇਜ ਤੁਸੀਂ ਬਾਹਰਲੇ ਐਨਆਰਆਈ ਨੂੰ ਦਿਮਾਜੋਗੇ ਸਾਡੇ ਅਸੀਂ ਐਨਆਈ ਵੀਰਾਂ ਨੂੰ ਕੀ ਕਹੀਏ ਜੀ ਇਹ ਤਾਂ ਪਹਿਲਾਂ ਹੀ ਸਾਡੀ ਬਹੁਤ ਹੈਲਪ ਕਰ ਰਹੇ ਨੇ ਜੇ ਕਿਤੇ ਵੀ ਕੋਈ ਬਿਲਡਿੰਗ 'ਚ ਲੋੜ ਆ ਸਕੂਲ 'ਚ ਕਿਸੇ ਚੀਜ਼ ਦੀ ਲੋੜ ਆ ਤੇ ਹਰ ਚੀਜ਼ ਨਾਲ ਹੀ ਪ੍ਰੋਵਾਈਡ ਕਰਦੇ ਨੇ ਐਨਆਈ ਵੀਰ ਸਾਡੇ ਇਹਨਾਂ ਪੂਰੀ ਸਹਿਯਤਾ ਕਰ ਰਹੇ ਸਿੱਖਿਆ ਦੇ ਮਾਮਲੇ 'ਚ ਸਾਡੇ ਪਿੰਡ ਹੁਣ ਪੰਚਾਇਤ ਬਣਤ ਇੱਕ ਮਹੀਨਾ ਬਾਅਦ ਅਸੀਂ ਅਨਾਉਂਸ ਕਰ ਦਿੱਤਾ ਕਿ ਸਾਡੇ ਪਿੰਡ ਵਿੱਚ ਦੀ ਨਸ਼ੇ ਵੇਚਣ ਵਾਲਾ ਬਨਾਨਾਂਗੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਤੇ ਪੰਜਾਬ ਸਰਕਾਰ ਦਾ ਮੈਂ ਬਹੁਤ-ਬਹੁਤ ਧੰਨਵਾਦੀ ਆ ਪੁਲਿਸ ਦਾ ਬਹੁਤ-ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਸਾਨੂੰ ਫੁੱਲਾ ਮੈਦ ਦਿੱਤੀ ਔਰ ਸਾਡੇ ਪਿੰਡ ਵਿੱਚ ਕੋਈ ਵੀ ਨਸ਼ਾਨੀ ਵੇਚ ਰਿਆ ਔਰ ਨਾ ਵੇਚਣ ਵਾਲਾ ਲੰਘ ਰਿਆ ਨਾ ਕੋਈ ਤਾਰਾਂ ਦੀ ਚੋਰੀ ਨਾ ਦੂਜੀ ਚੋਰੀ ਸਾਡੇ ਇਲਾਕੇ ਚ ਆਉਣੀ ਬੰਦ ਹੋਈ ਵੀ ਆ ਅਸੀਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਔਰ ਪੰਜਾਬ ਪੁਲਿਸ ਦਾ ਵੀ ਮੈਂ ਐਬਸਕੂਡ ਬੀਸੀ ਕੈਨੇਡਾ ਨਿਵਾਸੀ ਆ ਜੀ ਸਾਨੂੰ ਬਹੁਤ ਟਾਈਮ ਹੋਇਆ ਕੈਨੇਡਾ ਗਿਆ ਨੂੰ ਪਰ ਉਸ ਤੋਂ ਕੈਨੇਡਾ ਜਾ ਕੇ ਵੀ ਪਰ ਸਾਡੀਆਂ ਜਣਾਾਂ ਦੇ ਨਾਲ ਅਸੀਂ ਬਹੁਤ ਜੁੜੇ ਹੋਏ ਆ ਤੇ ਸਾਨੂੰ ਖੁਸ਼ੀ ਹੁੰਦੀ ਆ ਪਿੰਡ ਆ ਕੇ ਜਦੋਂ ਸਾਡੇ ਪੰਚਾਇਤ ਸਾਡੇ ਵਿਕਾਸ ਕਮੇਟੀ ਦੇ ਪ੍ਰਧਾਨ ਸਰਦਾਰ ਅਕਬਾਲ ਸਿੰਘ ਜੀ ਮਾਸਟਰ ਇਹਨਾਂ ਦੇ ਕੰਮ ਵੇਖ ਕੇ ਖੁਸ਼ੀ ਹੁੰਦੀ ਆ ਜਿਵੇਂ ਇਹਨਾਂ ਨੇ ਪਿੰਡ ਦੇ ਲਈ ਬਹੁਤ ਹੀ ਸੋਹਣੇ ਕੰਮ ਕੀਤੇ ਆ ਪਾਰਕਾਂ ਬਣਾਈਆਂ ਦਰਖਤ ਲਾਇਆ ਜਿਹੜੇ ਕਿ ਆਪਾਂ ਨੂੰ ਬਹੁਤ ਲੋੜ ਆ ਪੰਜਾਬ ਨੂੰ ਹੁਣ ਦਰਖਤਾਂ ਦੀ ਤੇ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਈ ਦੇ ਨਾਲ ਜੋੜਿਆ ਖੇਡਾਂ ਦੇ ਨਾਲ ਜੋੜਿਆ ਇੱਕ ਐਨ ਆਰ ਆਈ ਕੀ ਚਾਹੁੰਦੇ ਆ ਇਹ ਚਾਹੁੰਦੇ ਆ ਵੀ ਜਿਹਾ ਜਿਹਾ ਵੀ ਐਜੂਕੇਸ਼ਨ ਸਾਡੇ ਬੱਚੇ ਉੱਥੇ ਰਹਿ ਰਹੇ ਆ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ ਉਹੀ ਸਾਡੇ ਪਿੰਡ ਦੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਇੱਕ ਚੰਗੀ ਐਜੂਕੇਸ਼ਨ ਰਹਿਣ ਨਾਮ ਨਾ ਖੱਟਨ ਪਿੰਡ ਦਾ ਨਾਮ ਰੁਸ਼ਨ ਕਰਨ ਹਰ ਕਨ ਐਨ ਆਰ ਆਈ ਦੀ ਇੱਕ ਦਿਉਤਮੰਨਾ ਹੈ। ਇਹੀ ਗੱਲ ਇਹਨਾਂ ਨੂੰ ਜਦੋਂ ਅਸੀਂ ਪਿੰਡ ਆਉਂਦੇ ਆ ਤੇ ਸਾਨੂੰ ਬੜਾ ਹੀ ਪਿਆਰ ਸਤਿਕਾਰ ਇੱਜ਼ਤ ਮਾਨ ਦਿੰਦੇ ਆ। ਇਹੀ ਇੱਕ ਕਾਰਨ ਆ ਅਸੀਂ ਇੰਨੇ ਟਾਈਮ ਤੋਂ ਕੈਨੇਡਾ ਰਹਿ ਕੇ ਵੀ ਇਹਨਾਂ ਦੇ ਪਿਆਰ ਦਾ ਸਤਕੇ ਆਪਣੀਆਂ ਜੜਾਂ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਹੁਣ ਬਹੁਤ ਐਨ ਆਰ ਆਈ ਆਪਣੀਆਂ ਜ਼ਮੀਨਾਂ ਵੇਚ ਕੇ ਵੀ ਚਲੇ ਗਏ ਆ। ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਿੰਡਾਂ ਦੇ ਨਾਮ ਤੱਕ ਭੁੱਲ ਗਏ ਆ। ਪਰ ਮੈਂ ਪੰਜਾਬੀਆਂ ਨੂੰ ਹੱਥ ਵੰਨ ਕੇ ਬੇਨਤੀ ਕਰਦਾ ਨਾ ਆਪਣੀ ਮਾਂ ਵਿੱਚੋਂ ਨਾ ਆਪਣੀਆਂ ਜੜਾਂ ਕੱਟੋ ਜੇ ਤੁਸੀਂ ਆਪਣੀਆਂ ਜੜਾਂ ਕੱਟ ਲਿਆ ਇੱਕ ਦਿਨ ਤੁਸੀਂ ਆਪ ਦਾ ਵਿਰਸਾ ਭੁਰਜੋਗੇ ਆਪਦੀ ਲਾਤ ਘਵਾ ਲੋਗੇ ਆਪਦੇ ਬੱਚਿਆਂ ਨੂੰ ਪੰਜਾਬ ਲੈ ਆਓ ਪੰਜਾਬ ਦੇ ਨਾਲ ਜੋੜੋ ਆਪਦੀ ਮਿੱਟੀ ਨੂੰ ਪਿਆਰ ਕਰੋ ਆਪਦੀ ਮਿੱਟੀ ਵੇਚ ਕੇ ਨਾ ਜਾਓ ਇਹ ਆਪਣੇ ਬਜ਼ੁਰਗਾਂ ਦਾ ਦੇ ਵਿੱਚ ਪਿਆਰ ਆ ਸਤਿਕਾਰ ਆ ਇੰਨਾ ਕੁ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪੰਥ ਰਾਣਾ ਦੀ ਧੂਰ ਕੋੜ ਚੜਤ ਸਿੰਘ ਵਾਲਾ ਤੁਹਾਨੂੰ ਵਿੱਚ ਬਹੁਤ ਵਧੀਆ ਇਹ ਕੰਮ ਲੱਗਾ ਪ੍ਰਮਾਤਮਾ ਇਹ ਕੰਮ ਕਰਨ ਵਾਲਿਆਂ ਨੂੰ ਵੀ ਤਰੱਕੀ ਬਖਸ਼ੇ ਤੇ ਸਾਨੂੰ ਵੀ ਤਰੱਕੀ ਬਖਸ਼ੇ ਸਾਡੇ ਸਕੂਲ ਨੂੰ ਵੀ ਤਰੱਕੀ ਬਖਸ਼ੇ ਸਾਡੀ ਮਿੱਟੀ ਨੂੰ ਵੀ ਉੱਥੇ ਜਾ ਕੇ ਮਸ਼ਹੂਰ ਕੀਤਾ ਉਹਨੇ ਪੰਜਾਬ ਦੀ ਮਿੱਟੀ ਨੂੰ ਵੀ ਅਸ਼ੀਰਵਾਦ ਕਿਆ ਮੁੜ ਕੇ ਆ ਕੇ ਉਹਨੇ ਲਾਇਬ੍ਰੇਰੀ ਦਾ ਸਾਨੂੰ ਦਾਨ ਕੀਤਾ ਹਾਂਜੀ ਜੁੜਨਾ ਚਾਹੀਦਾ ਸਾਰਿਆਂ ਨੂੰ ਪਿੰਡ ਨਾਲ ਜੁੜਨਾ ਚਾਹੀਦਾ ਖਾਂਗੇ ਕੋਈ ਤੇ ਸਾਰੀ ਅਸੀਂ ਮੌਜੂਦਾ ਪੰਚਾਇਤ ਵੀ ਆਉਗੀ ਨਾਲ ਅਸੀਂ ਹੋਰ ਆਪਦੀਆਂ ਔਰਤਾਂ ਨੂੰ ਵੀ ਹੱਥ ਬੰਨ੍ਹਦੀਆਂ ਸਭ ਨੂੰ ਲਿਆ ਕੇ ਅਸੀਂ ਪਿੰਡ ਦੇ ਘਰ ਨੂੰ ਜੈਨ ਰੱਖਾਂਗੇ ਉੱਦ ਦੇ ਅਸੀਂ ਆ ਕੇ ਇੱਥੇ ਪੜ੍ਹਾ ਕਰਾਂਗੇ ਤੇ ਉਹਨਾਂ ਨੂੰ ਇਹ ਸਭ ਕੁਝ ਸਿਖਾਵਾਂਗੇ ਇਹ ਜੀ ਸਵਾਰਕਾ ਅਸੀਂ ਗ੍ਰਾਂਂਦ ਕੌਰ ਤੇ ਉਹਨਾਂ ਦੇ ਪਤੀ ਸੂਬੇਦਾਰ ਤੇ ਉਹਨਾਂ ਦੀ ਬੇਟੀ ਕੈਨੇਡਾ ਕੇ ਯੋਸੀ ਉਹਨਾਂ ਨੇ ਆ ਕੇ ਇਹ ਬਹੁਤ ਵਧੀਆ ਕੰਮ ਕੀਤਾ ਹਾਂਜੀ ਉਹਨਾਂ ਨੇ ਲਾਇਬ੍ਰੇਰੀ ਖੋਲੀ ਆ ਤੇ ਅਸੀਂ ਇਹਨੂੰ ਮਸ਼ਹੂਰ ਕਰਾਂਗੇ ਇਹਨੂੰ ਚੰਗੀ ਤਰ੍ਹਾਂ ਵਰਦਾ ਅਸੀਂ ਲਵਾਗੇ ਇਹਨੂੰ ਕਾਲ ਦੇ ਵਿੱਚ ਲਵਾਂਗੇ ਤੇ ਪਿੰਡ ਦੀਆਂ ਔਰਤਾਂ ਨੂੰ ਇਹ ਅਸੀਂ ਗਿਆਨ ਦੇਵਾਂਗੇ ਪੜ ਪੜ ਕੇ ਪੜਨ ਦੀ ਇੱਕ ਜਣਾ ਪੜਿਆ ਕਰੂ ਅਸੀਂ ਕਿਤਾਬਾਂ ਤੋਂ ਸ਼ੁਰੂ ਕਰ ਦਿਆਂਗੇ ਕਿ ਅਸੀਂ ਉਹਨਾਂ ਨੂੰ ਕਵਾਂਗੇ ਵੀ ਇੱਕ ਕਿਤਾਬ ਅਸੀਂ ਜਦੋਂ ਜੋ ਕੋਈ ਦਿਨ ਰੱਖਾਂਗੇ ਹਫਤੇ ਦਾ ਰੱਖਾਂਗੇ ਜਾਂ ਮਹੀਨੇ ਦਾ ਰੱਖਾਂਗੇ ਇੱਕ ਕਿਤਾਬ ਉਹ ਤੋਂ ਪੜੀ ਜਾਊ ਇੱਕ ਅਗਲੇ ਵਾਰ ਪੜੀ ਜਾਊ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੀਦਾ ਪੰਜਾਬ ਦੀ ਮਿੱਟੀ ਨੂੰ ਵੀ ਤੁਸੀਂ ਯਾਦ ਰੱਖੋ ਵਾਪਸ ਆਓ ਆ ਕੇ ਤੁਸੀਂ ਵੀ ਇਹੋ ਜਿਹੇ ਕੰਮ ਕਰੋ ਜਿਹੇ ਜਿਹੇ ਇਹਨਾਂ ਨੇ ਕੀਤਾ ਗੁੱਡਗਣੇ ਮੈਂ ਸਭ ਤੋਂ ਪਹਿਲਾਂ ਤਾਂ ਪਰਿਵਾਰ ਨੂੰ ਐਨਆਰਆਈ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇਸ ਵਿਦਿਆ ਦੇ ਮੰਦਰ ਵਿੱਚ ਸਰਕਾਰੀ ਮਿਡਲ ਸਕੂਲ ਢੂੜਕੋਟ ਚੜ੍ਹ ਸਿੰਘ ਵਾਲਾ ਵਿਖੇ ਇੱਕ ਬਹੁਤ ਵਧੀਆ ਲਾਇਬ੍ਰੇਰੀ ਦਾ ਉਹ ਨਿਰਮਾਣ ਕੀਤਾ ਉੱਥੇ ਬੁੱਕਸ ਦਿੱਤੀਆਂ ਕਿਉਂਕਿ ਅੱਜ ਦੇ ਸਮੇਂ ਦੀ ਲੋੜ ਹੈ ਗਿਆਨ ਦਾ ਜਿਹੜਾ ਖਜ਼ਾਨਾ ਇਸ ਲਾਇਬ੍ਰੇਰੀ ਵਿੱਚ ਹੈ ਔਰ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨ ਲਈ ਨਸ਼ਿਆਂ ਤੋਂ ਦੂਰ ਕਰਨ ਲਈ ਅਜਿਹੇ ਉਪਰਾਲੇ ਜਿਹੜੇ ਬਹੁਤ ਜ਼ਰੂਰੀ ਨੇ ਜਿੰਦਾ ਕਿ ਸਾਰੇ ਬੱਚਿਆਂ ਨੂੰ ਜਿਹੜਾ ਲਾਭ ਹੋਊਗਾ ਤੇ ਨਾਲ ਹੀ ਮੈਂ ਇੱਥੋਂ ਦੇ ਅਧਿਆਪਕ ਸਾਹਿਬਾਨ ਨੂੰ ਵੀ ਮੁਬਾਰਕਬਾਦ ਦਿੰਦਾ ਕਿਉਂਕਿ ਅਜਿਹੇ ਉਪਰਾਲੇ ਉਸ ਵੇਲੇ ਹੀ ਹੁੰਦੇ ਆ ਜਦੋਂ ਸਾਡੇ ਅਧਿਆਪਕ ਸਾਹਿਬਾਨ ਦਾ ਹਾਂ ਪੱਖੀ ਰਵੱਈਆ ਇਹ ਇਹਨਾਂ ਦੀ ਬੜੀ ਮਿਹਨਤ ਹੈ ਸਾਡੇ ਚਮਕੌਰ ਸਿੰਘ ਜੀ ਇੱਥੋਂ ਦੇ ਇੰਚਾਰਜ ਮੁਖ ਅਧਿਆਪਕ ਨੇ ਔਰ ਉਹਨਾਂ ਦਾ ਵੀ ਬੜਾ ਵੱਡਾ ਸਲਾਘਾਯੋਗ ਕਾਰਜ ਹੈ ਕਿ ਐਨ ਆਰ ਆਈਜ਼ ਨੂੰ ਪਹਿਲਾਂ ਪ੍ਰੇਰਿਤ ਕਰਨਾ ਫਿਰ ਇੱਥੇ ਇੰਨਾ ਵਧੀਆ ਜਿਹੜਾ ਕਾਰਜ ਕਰਵਾਉਣਾ ਕਿ ਲਾਇਬ੍ਰੇਰੀ ਜਿਹੜੀ ਗੁਰ ਗਿਆਨ ਦੇ ਨਾਂ ਤੇ ਲਾਇਬ੍ਰੇਰੀ ਕਿਉਂਕਿ ਗਿਆਨ ਦਾ ਇੱਕ ਭਰਿਆ ਖਜ਼ਾਨਾ ਇੱਥੇ ਮੌਜੂਦ ਹੋਊਗਾ ਸਕੂਲ ਹੈ ਨਾ ਜ਼ਿਲ੍ਹਾ ਮੋਗੇ ਦਾ ਬਹੁਤ ਵਧੀਆ ਇੱਕ ਮਿਡਲ ਸਕੂਲ ਹੈ 인ਫਰਾਸਟ੍ਰਕਚਰ ਤੋਂ ਔਰ ਨਾਲ ਦੀ ਨਾਲ ਜਿਹੜਾ ਅਕੈਡੈਮਿਕ ਪੱਖ ਤੋਂ ਵੀ ਇਹਦੀ ਬਹੁਤ ਵਧੀਆ ਜਿਹੜੀ ਇਹ ਪਰਫਾਰਮੈਂਸ ਹੈ ਹਰ ਸਾਲ ਜਿੱਥੇ ਰਿਜ਼ਲਟ ਵਧੀਆ ਆਉਂਦਾ ਇੱਥੋਂ ਦੇ ਬੱਚੇ ਵੱਖ-ਵੱਖ ਜਿਹੜੀਆਂ ਬਲੌਗ ਤੇ ਡਿਸਟ੍ਰਿਕਟ ਲੈਵਲ ਦੀਆਂ ਐਕਟੀਵਿਟੀਆਂ ਆ ਉਹਨਾਂ ਦੇ ਵਿੱਚ ਆਪਣੇ ਅਧਿਆਪਕ ਸਾਹਿਬਾਂ ਦੀ ਗਵਾਈ ਚ ਪਾਰਟਿਸਿਪੇਟ ਕਰਦੇ ਆ ਪੋਜੀਸ਼ਨਾਂ ਪ੍ਰਾਪਤ ਕਰਦੇ ਆ ਔਰ ਪਿਛਲੇ 3 ਸਾਲ ਤੋਂ ਇਕ ਸਾਡਾ ਨੈਸ਼ਨਲ ਮੈਰਿਟ ਕਮ ਸਕਾਲਰਸ਼ਿਪ ਟੈਸਟ ਹੈ ਸਾਡਾ ਨੈਸ਼ਨਲ ਮੀਨਸ ਕ ਮੈਰਿਟ ਸਕਾਲਰਸ਼ਿਪ ਟੈਸਟ ਨੈਸ਼ਨਲ ਪੱਧਰ ਦਾ ਜਿਹਦੇ ਵਿੱਚ ਲਗਾਤਾਰ ਹੀ ਇਸ ਸਕੂਲ ਦੇ ਬੱਚੇ ਜਿਹੜੇ ਆ ਉਹ प्राप्त रिजल्ट ते वधिया प्राप्त करके नतीजे और स्कॉलरशिप प्राप्त कर ले जिन्ना नु हर साल 48000 ਰੁਪਏ ਇੱਕ ਬੱਚੇ ਨੂੰ 12ਵੀਂ ਤੱਕ ਉਹ ਵਜੀਫਾ ਉਹਨੂੰ ਪ੍ਰਾਪਤ ਹੁੰਦਾ ਉਹਦੇ ਕਾਊਂਟ ਦੇ ਵਿੱਚ ਜਾਂਦਾ ਐਸ ਸਾਲ ਵੀ ਪੰਜ ਬੱਚੇ ਜਿਹੜੇ ਕੱਲੀ ਰਿਜ਼ਲਟ ਅਨਾਉਂਸ ਹੋਇਆ ਔਰ ਉਹਦੇ ਚ ਪੰਜ ਬੱਚਿਆਂ ਨੇ ਜਿਹੜੀ ਇਹ ਪ੍ਰਾਪਤੀ ਕੀਤੀ ਔਰ ਇਹ ਨੈਸ਼ਨਲ ਲੈਵਲ ਦੀ ਹੈ ਪ੍ਰਾਪਤੀ ਤੇ ਮੈਂ ਇਸ ਤੇ ਵੀ ਸਮੁੱਚੇ ਇਸ ਇਥੋਂ ਦੀ ਐਸਐਮਸੀ ਕਮੇਟੀ ਨੂੰ ਵੀ ਇਲਾਕਾ ਨਿਵਾਸੀਆਂ ਨੂੰ ਵੀ ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨੂੰ ਵੀ ਤੇ ਅਧਿਆਪਕ ਸਹਿਬਾਨ ਨੂੰ ਮੁਬਾਰਕਬਾਦ ਦੇਣਾ ਕਿ ਇਹ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਸੰਭਵ ਹੋ ਪਾਇਆ ਕਿ ਉਹ ਬੱਚੇ ਜਿਹੜੀ ਇਹ ਪ੍ਰਾਪਤੀ ਤੱਕ ਪਹੁੰਚਿਆ ਵਿਭਾਗ ਮਾਨਜੋਬ ਸਿੱਖਿਆ ਮੰਤਰੀ ਜੀ ਵੀ ਇਸ ਲਈ ਬੜਾ ਸੰਜੀਦਾ ਨੇ ਕਿ ਜਿੱਥੇ ਜਿੱਥੇ ਪੋਸਟਰਾਂ ਦੀ ਲੋੜ ਹੈ ਉਥੇ ਦਿੱਤੀਆਂ ਜਾਣੀਆਂ ਔਰ ਜਿਹੜੇ ਸਕੂਲ ਸਾਡੇ ਅਜੇ ਹੀ ਡਿਸਰਵ ਕਰਦੇ ਕਿ ਜਿਨ੍ਹਾਂ ਨੂੰ ਨੌਰਮ ਦੇ ਅਨੁਸਾਰ ਉਹਨਾਂ ਨੂੰ ਅਪਗ੍ਰੇਡ ਕਰਨਾ ਤੇ ਉਹ ਕੀਤਾ ਜਾਏਗਾ ਮਾਨਯੋਗ ਐਮਐਲਏ ਸਾਹਿਬ ਵੀ ਕਹਿ ਕੇ ਗੈਰ ਰਕਮੈਂਡੇਸ਼ਨ ਕਰਕੇ ਗਿਆ ਕਿ ਪਹਿਲਾਂ ਇੱਕ ਰ ਆਪਾਂ ਕੇਸ ਜਿਹੜਾ ਭੇਜੀਏ ਉਪਰੰਤ ਜਿਹੜਾ ਜਿਹੜੇ ਨਿਜ਼ਮ ਹੈ ਉਹਨਾਂ ਦੇ ਅਨੁਸਾਰ ਸਿੱਖਿਆ ਵਿਭਾਗ ਵੱਲੋਂ ਨੂੰ ਅਪਗ੍ਰੇਡ ਕਰਨ ਦੀ ਕਾਰਵਾਈ ਪਾਈ ਜਾਏਗੀ ਥੈਂਕ ਯੂ ਥੈਂਕ ਯੂ